ਬਹੁਤ ਬੇਨਕੁਣ ਜਿਸ ਤੁਲ ਮੁਖਿਆਰੇ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਲੱਗੇ ਹੋਏ ਸਾਰੇ ਸੋਨੇ ਦੀ ਸੇਵਾ ਸ਼ੇਰੇ ਪੰਜਾਬ ਮਹਾਰਾਜਾ ਅਨਜੀਤ ਸਿੰਘ ਸਾਹਿਬ ਜੀ ਨੇ ਆਰਪ ਕੀਤੀ ਹੈ ਜਦੋਂ ਦਰਸ਼ਨ ਕਰੀ ਜੇ ਹਰਮੰਦਰ ਸਾਹਿਬ ਦੇ ਸਾਹਮਣੇ ਦਰਵਾਜ਼ੇ ਵਿੱਚ ਸੋਨੇ ਦੇ ਪੱਤਰੇ ਉੱਪਰ ਲਿਖਿਆ ਹੋਇਆ ਹੈ ਕਿ ਸ੍ਰੀ ਸਤਗੁਰੂ ਮਹਾਰਾਜ ਸਾਹਿਬ ਸਤਗੁਰੂ ਰਾਮਦਾਸ ਜੀ ਨੇ ਆਪਣੇ ਪਰਮ ਸੇਵਕ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਤੇ ਕਿਰਪਾ ਕਰਕੇ ਤੇ ਸਾਰੇ ਸੁਨੇ ਦੀ ਸੇਵਾ ਆਪ ਦਾਇਆ ਕਰਕੇ ਪ੍ਰਾਪਤ ਕੀਤੀ ਸੋ ਖਾਲਸਾ ਜੀ ਥਾਨੋ ਸ਼ੇਰੇ ਪੰਜਾਬ ਐਵੇਂ ਨਹੀਂ ਸ਼ੇਰੇ ਪੰਜਾਬ ਸ਼ੇਰੇ ਪੰਜਾਬ ਉਹਨਾਂ ਨੂੰ ਕਿਹਾ ਗਿਆ ਸੋ ਜਿਸ ਪਾਸੇ ਵੱਲ ਵੀ ਚੜਾਈ ਕਰਕੇ ਗਏ ਨੇ ਉਸੇ ਪਾਸੇ ਵੱਲ ਮੋਟੇ ਫੱਡੇ ਹੁੰਦੇ ਰਹਿ ਇਹ ਕਿਸੇ ਸਮੇਂ ਕਦੇ ਮਾਇਕੀ ਸੁਖ ਨੂੰ ਪ੍ਰਾਪਤ ਕਰਕੇ ਦੁਜੇ ਕਿਦਰੇ ਗੁਰੂ ਘਰ ਦੀ ਰਾਹ ਮਰਯਾਰਾ ਵਿੱਚ ਕਦੇ ਫਰਕ ਪਾਇਆ ਤਾਂ ਕਿਰਪਾ ਕਰੋ ਜੋ ਮਰਜੀ ਪੰਖਾ ਲਾ ਲਓ ਪਰ ਮੈਨੂੰ ਇੱਥੇ ਬਖਸ਼ ਲਿਓ ਜੰਮਦੂਤਾਂ ਦੇ ਵਾਸਨਾ ਮੈਂ ਕਿਤੇ ਪੈ ਜਾਂਦਾ ਹਾਂ ਮੇਰੇ ਤੇ ਮਿਹਰ ਕਰੋ ਚਾਰ ਸਿੰਘ ਹੋਰ ਨਾਲ ਲੈ ਕੇ ਜੱਥੇਦਾਰ ਨੇ ਹੁਕਮ ਕਰ ਦਿੱਤਾ ਇਹਨੇ ਸਰੀਰਕ ਤੌਰ ਤੇ ਤੂੰ ਗਲਤੀ ਕੀਤੀ ਹੈ ਮੋਰਾ ਨਾਮੇ ਜਿਹੜੀ ਕੰਜਰੀ ਹੈ ਉਸ ਨਾਲ ਤੂੰ ਨਜਾਇਜ਼ ਸੰਬੰਧ ਪਾਇਆ ਹੈ ਇਸ ਵਾਸਤੇ ਤੂੰ ਚੌਥੀ ਪ੍ਰਇਤ ਕੀਤੀ ਹੈ ਸਰੀਰਕ ਸੁਖ ਵਾਸਤੇ ਤੂੰ ਇਹ ਗਲਤੀ ਕੀਤੀ ਹੈ ਇਸ ਵਾਸਤੇ ਤੇਰੇ ਸਰੀਰ ਨੂੰ ਤਾੜਨਾ ਕੀਤੀ ਜਾਵੇਗੀ ਤੋ ਤੇਰਾ ਗਲ ਵਾਲਾ ਚੋਲਾ ਲਾ ਕੇ ਨੰਗਾ ਕਰਕੇ ਤੇਰਾ ਪਿੰਡਾ ਇੱਥੇ ਬੰਨ ਕੇ ਇਸ ਇਮਲੀ ਦੇ ਨਾਲ ਕੋਸਲੇ ਮਾਰ ਮਾਰ ਕੇ ਤੇਰਾ ਮਾਸ ਉਹ ਦੇਣ ਦਿੱਤਾ ਜਾਵੇਗਾ ਸੋ ਉਸ ਮੌਕੇ ਤੇ ਕਹਿ ਲਗਾ ਮੇਰੇ ਪੰਨ ਭਾਗ ਮੈਂ ਬੜਾ ਭਾਲੀ ਉੱਚਾ ਸੁੱਚਾ ਜੇ ਬਣ ਜਾਵਾ ਗੁਰੂ ਕੀ ਬਖਸ਼ਿਸ਼ ਹੋ ਜਾਵੇ ਇਹ ਗੁਰੂ ਦਾ ਖਾਲਸਾ ਮੈਨੂੰ ਇੱਥੇ ਕੁੱਟ ਕੁੱਟ ਕੇ ਸਿੱਧਾ ਕਰ ਲਵੇ ਤਾਂ ਮੈਂ ਜੰਮ ਦੂਤਾਂ ਦੇ ਵਸਨੇ ਪਾਵਾਂਗਾ 84 ਦਾ ਗੇੜਾ ਮੇਰੇ ਗਾਲ ਨਹੀਂ ਪਵੇਗਾ ਉਸ ਮੌਕੇ ਇਹ ਵਿਚਾਰ ਕਰਕੇ ਆਪਣੇ ਆਪ ਨੂੰ ਹਾਜ਼ਰ ਕੀਤਾ ਗਲ ਵਿੱਚ ਪੱਲਾ ਪਾ ਕੇ ਮੁਜਰਮ ਬਣਿਆ ਖੜਾ ਹੈ ਕਰਨਜੀਤ ਸਿੰਘ ਸ੍ਰੀ ਅਕਾਲ ਪੁਰਖ ਸਾਹਿਬ ਦੇ ਸਾਹਮਣੇ ਔਰ ਮੌਕੇ ਦੇ ਜੱਜੇਦਾਰ ਛੇਹ ਤਰਾਂ ਗੱਜ ਕੇ ਹੁਕਮ ਸੁਣਾਇਆ ਕਿ ਪੰਜਾਬ ਪਿਆਰਾ ਮਲ ਹੁਕਮ ਹੈ ਤੈਨੂੰ ਸ਼ੇਰੇ ਪੰਜਾਬ ਕਰਨਜੀਤ ਸਿੰਘ ਕਿ ਇਸ ਇਮਲੀ ਦੇ ਬਿਰਖ ਨਾਲ ਤੈਨੂੰ ਬੰਨਣਾ ਹੈ ਕਹਿਣ ਲੱਗਾ ਸਤਬਜਨ ਜੀ ਉਸ ਮੌਕੇ ਤੇ ਇਮਲੀ ਦੇ ਬਿਰਖ ਦੇ ਨਾਲ ਜਦੋਂ ਆਪ ਜੀ ਨੂੰ ਬੰਨ੍ਹ ਦਿੱਤਾ ਗਿਆ ਸਿੰਘ ਕੋਟਲਾ ਲੈ ਕੇ ਜਦੋਂ ਸਾਹਮਣੇ ਆਇਆ ਇਸ਼ਾਰਾ ਹੋਣ ਦੀ ਦੇਰ ਸੀ ਹੁਣੇ ਕੁੱਟ ਪੈਣ ਲੱਗ ਜਾਣੀ ਸੀ ਜਦੋਂ ਵੇਖਿਆ ਕਿ ਰਣਜੀਤ ਸਿੰਘ ਦਾ ਮਨ ਨਹੀਂ 도ਲਿਆ ਸਬਦਾ ਤੇ ਭਾਵਨਾ ਮਨ ਦੇ ਵਿੱਚ ਨਿਸ਼ਚਿਤ ਆ ਕੇ ਕਰੋਸਾ ਹੈ ਆਪਣੇ ਪਾਪ ਬਖਸ਼ਾਉਣੇ ਚਾਹੁੰਦਾ ਉਸ ਮੌਕੇ ਤੇ ਸਿਆਣੇ ਜਫੇਦਾਰ ਨੇ ਕਹਿ ਦਿੱਤਾ ਕਿ ਕੋਟਲੇ ਵੱਜੀਆਂ ਮਰ ਗਈ ਹੋ ਗਏ ਸੋ ਕਹਿਣ ਲੱਗੇ ਚੰਗਾ ਹੁਣੇ ਇਸ ਨੂੰ ਮੁਆਫ ਕਰੋ ਪਰ ਨਾਲ ਇਹ ਕਹਿ ਦਿੱਤਾ ਕਿ ਜਿੰਨਾ ਸਾਰਾ ਸੁਣਾ ਇਹ ਹਰਿਮੰਦਰ ਸਾਹਿਬ ਤੇ ਸੇਵਾ ਤੇਰੇ ਜੁम्मे ਆ ਉਸ ਮੌਕੇ ਸ਼ੇਰ-ਏ-ਪੰਜਾਬ ਨੇ ਜੋੜੇ ਝਾੜੇ ਨੱਕ ਰਗੜੇ ਸੋ ਝੂਠੇ ਭਾਂਡੇ ਮਾਜੇ ਨਾਲੇ ਸੇਵਾ ਕਰਵਾਈ ਤੇ ਜੋ ਹੁਕਮ ਮਿਲਿਆ ਸੀ ਪੰਜਾਬ ਪਿਆਰਿਆਂ ਵੱਲੋਂ ਪਰਖਾ ਲੱਗੀ ਸੀ ਉਹਨੂੰ ਆਪਣੇ ਸਿਰ ਮੱਥੇ ਤੇ ਮੰਨਿਆ ਸੀ ਔਰ ਉਸ ਮੌਕੇ ਆਪਣੇ ਨੇਤ੍ਰਾਂ ਵਿੱਚ ਜਲ ਭਰ ਕੇ ਸ੍ਰੀ ਹਰਿ ਹਰਿ ਸਾਹਿਬ ਦੇ ਜਥੇਦਾਰ ਕਹਿਣ ਲੱਗੇ ਖਾਲਸਾ ਜੀ ਇਹੋ ਜਿਹਾ ਰਾਜਾ ਆਪਾਂ ਨੂੰ ਮੋੜ-ਮੋੜ ਕੇ ਨਹੀਂ ਪ੍ਰਾਪਤ ਹੋਣਾ ਇੱਡੇ ਵੱਡੇ ਭਾਰੀ ਤੇਜ ਪ੍ਰਤਾਪ ਵਾਲਾ ਜੇ ਗਲਤੀ ਕਰ ਬੈਠਾ ਤੇ ਕਿਵੇਂ ਮੁਜਰਮ ਬਣ ਕੇ ਖਾਲਸੇ ਦੇ ਸਾਹਮਣੇ ਆਇਆ ਹੈ ਕਹਿੰਦਾ ਮੈਨੂੰ ਖੁੱਟ ਲਓ ਜਿਵੇਂ ਮਰਜੀ ਕਰ ਲਓ ਖਾਲੋ ਦੇੜ ਦਿਓ ਪ੍ਰਵਾਣ ਜੋੜੇ ਚੜਵਾ ਲਓ ਝੂਠੇ ਭਾਂਡੇ ਮੰਜਾਓ ਜੋ ਮਰਜੀ ਤਰਖਾ ਲਾਓ ਮੇਰੇ ਸਿਰ ਮੱਥੇ ਤੇ ਪਰ ਮੈਨੂੰ ਖਾਲਸਾ ਬਖਸ਼ ਦਿਓ ਮੜੀ ਭਾਰੀ ਵੱਡੀ ਕੜਾ ਪ੍ਰਸ਼ਾਦ ਦੀ ਦੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਕਾਲ ਅਕਾਲ ਪੁਰਖ ਸਾਹਿਬ ਕਰਵਾਈ ਗਈ ਅਰਦਾਸ ਕੀਤੀ ਪੰਜਾਬ ਪਿਆਰਿਆਂ ਨੇ ਉਹ ਖਰਸਾ ਜੀ ਅੱਜ ਅਸੀਂ ਵਿਚਾਰ ਕੇ ਵੇਖੀਏ ਹਰੇਕ ਦਾ ਚਿਤ ਕਰਦਾ ਮੈਂ ਸ਼ੇਰੇ ਪੰਜਾਬ ਕਹਾ ਲਵਾ ਪਰ ਗਰੀਬਾਂ ਦੇ ਘਰ ਸਿਰ ਤੇ ਪੰਡਾ ਚੱਕ ਕੇ ਲੈ ਜਾਂਦਾ ਕੋਈ ਨਹੀਂ ਛੱਕਿਆ ਜਾਵੇਗਾ ਜੇ ਕੋਈ ਮोटा वास्ते ਕੋਈ ਥੋੜਾ ਬਹੁਤਾ ਪਖੰਡ ਕਰ ਲਵੇ ਤਾਂ ਕੋਈ ਵੱਡੀ ਗੱਲ ਨਹੀਂ ਪਰ ਉਸ ਮੌਕੇ ਤੇ ਵੋਟਾਂ ਦੀ ਲੋੜ ਨਹੀਂ ਸੀ ਨਿਸ਼ਚਿਤ ਸੀ ਗੁਰੂ ਦਾ ਤਿਆਰਾ ਸੋ ਕੇਵਲ ਸੇਵਾ ਭਾਰ ਤੇ ਗਰੀਬਾਂ ਨੂੰ ਮੁਜ਼ਰੀਮਾਂ ਨੂੰ ਸੋ ਉਹਨਾਂ ਦੀ ਮੁੱਖ ਨੂੰ ਗੁਰੂ ਕੀ ਬੋਲ ਕ ਜਾਣ ਕੇ ਗੁਰੂ ਕਲੀਆਂ ਵਾਲ ਦਾ ਹੁਕਮ ਮੰਨ ਕੇ ਸਈ ਅਰਸਨਿਸ ਜਿਸ ਨੇ ਰਾਜ ਕੀਤਾ ਔਰ ਸਾਰਣ ਇੱਕੋ ਨਿਗ੍ਹਾ ਦੇ ਨਾਲ ਸਕਿਆ ਮੁਸਲਮਾਨਾਂ ਨੂੰ ਵਜ਼ੀਰ ਬਣਾਇਆ ਹਿੰਦੂਆਂ ਨੂੰ ਵਜ਼ੀਰ ਬਣਾਇਆ ਸੋ ਬਾਕੀ ਦੇ ਸਿੰਘਾਂ ਨੂੰ ਨਾਲ ਜੋੜ ਕੇ ਰੱਖਿਆ ਨਾਲੀਆਂ ਫੌਜਾਂ ਸੋ ਅਕਾਲੀ ਫੂਲਾ ਸਿੰਘ ਵਰਗੇ ਗੁਰਮੁਖਤਿਆਰ ਜਿਹੜੇ ਸਨ ਸੁਤੰਤਰ ਆਪਣੀ ਜਥੇਬੰਦੀ ਵਾਲੇ ਇਹ ਕਹਿ ਦੇਣਾ ਕਿ ਤੇਰੇ ਪਾਸੋਂ ਪਰਖਾ ਨਹੀਂ ਲੈਣੀ ਪਰ ਜੇ ਕਿਤੇ ਕੋਈ ਉਪਰ ਤੇ ਮੁਸ਼ਕਲ ਆਵੇ ਉਸ ਮੌਕੇ ਤੇ ਦੱਸ ਦੇਣਾ ਅਸੀਂ ਅਮਦਾਦ ਕਰਾਂਗੇ ਮਹਾਨ ਜੰਗ ਜੁੱਦ ਜਿਨ੍ਹਾਂ ਨੇ ਕੀਤੇ ਹਰੀ ਸਿੰਘ ਨਲੂਏ ਵਰਗੇ ਜਿਨ੍ਹਾਂ ਦੇ ਨਾਲ ਯੋਧੇ ਸਨ ਸਾਰੇ ਸਿੰਘਾਂ ਨੂੰ ਆਪਣੇ ਨਾਲ ਇੱਕ ਮੁੱਠ ਜੋੜ ਕੇ ਰੱਖਣਾ ਸਾਰਿਆਂ ਨੂੰ ਇੱਕੋ ਨਿਗਾਹ ਦੇ ਨਾਲ ਸੱਖਣਾ ਉਹਨਾਂ ਕੀ ਬਖਸ਼ਿਸ਼ ਤੇ ਕਿਰਪਾ ਵਾਲਾ ਜਿਹੜਾ ਗੁਰਮੁਖ ਸੀ ਸੋ ਅੱਜ ਦੇ ਦਿਨ ਉਹ ਵੀ ਸੱਚਖੰਡ ਨੂੰ ਗਿਆ ਕਦੋਂ ਤੱਕ ਲੈ ਕੇ ਸਾਡੇ ਤੇ ਉਹ ਦਿਨ ਦੁਬਾਰਾ ਨਹੀਂ ਆਉਣਾ ਸੋ ਕੱਲ ਅਖਬਾਰ ਇੱਕ ਸਿੰਘ ਨੇ ਲਿਆ ਕੇ ਦਿੱਤੀ ਸੋ ਉਸ ਦੇ ਵਿੱਚ ਸ਼ੇਰ-ਏ-ਪੰਜਾਬ ਮਹਾਰਾ ਜਨਜੀਤ ਸਿੰਘ ਦੀ ਉੱਪਰ ਫੋਟੋ ਸੀ ਸੋ ਜਦੋਂ ਉਹ ਫੋਟੋ ਤੱਕੀ ਇੱਕ ਪਾਸੇ ਵੱਲ ਮਹਾਂਪੁਰਖਾਂ ਦੇ ਸਤਖੰਡ ਜਾਣ ਦਾ ਇਹ ਵਿਚਾਰ ਆਇਆ ਕਿ ਮਹਾਰਾ ਜਨਜੀਤ ਸਿੰਘ ਨੂੰ ਤੱਕਿਆ ਕਿ ਇਹਨਾਂ ਦਾ ਦੇਰਵੀ ਸਤਖੰਡ ਜਾਣ ਦਾ ਕੋਈ ਦਿਨ ਜਿਸ ਦਿਨ ਤੇ ਮਹਾਂਪੁਰਖ ਪਿੰਡਾਂ ਵਾਲੇ ਸਤਖੰਡ ਨੂੰ ਗਏ ਨੇ ਇਹ ਬਹੁਤ ਹੀ ਜਦੋਂ ਕਾਲਜ ਦੇ ਵਿੱਚ ਵਜੇ ਉਸ ਮੌਕੇ ਤੇ ਮੰਨ ਦੀ ਬੜੀ ਬੇਵਰ ਹਾਲ ਹੋਈ ਮੈਂ ਉਹ ਜੋ ਲਿਖਿਆ ਹੋਇਆ ਸੀ ਗੁਰਮੁਖਾ ਵੱਲੋਂ ਸੋਹਣਾ ਜਿਹਾ ਲੇਖ ਪੜ ਰਿਹਾ ਸੀ ਤੇ ਪੜ ਪੜ ਕੇ ਚਿੱਤ ਬੜਾ ਭਾਰੇ ਉਤਰਾ ਚੜਾ ਵਿੱਚ ਆ ਰਿਹਾ ਸੀ ਓਲ ਬੈਠੇ ਸਨ ਕਾਧੀਆਂ ਤੋਂ ਆਏ ਹੋਏ ਸੰਗਤ ਉਹਨਾਂ ਵਿੱਚ ਰਾਜਨੀਤਿਕ ਬੰਦੇ ਵੀ ਕੁਦਰਤੀ ਆਏ ਬੈਠੇ ਸਨ ਉਹ ਮੇਰੇ ਵੱਲ ਤੱਕ ਰਹੇ ਸਨ ਮੈਂ ਅਖਬਾਰ ਪੜੀ ਜਾ ਰਿਹਾ ਸੀ ਜਾਣ ਬੁਝ ਕੇ ਵੀ ਥੋੜਾ ਜਿਹਾ ਮੈਂ ਹਰਕ ਪਾਇਆ ਜਾਨਬੁੱਝ ਕੇ ਵੀ ਉਧਰ ਧਿਆਨ ਘਟ ਦਿੰਦਾ ਉਹਦੇ ਵਿੱਚ ਵੀ ਕੁਝ ਕਾਰਨ ਸੀ ਫਿਰ ਉਹ ਰਾਜਨੀਤਿਕ ਬੰਦੇ ਨੂੰ ਕਹਿਣਾ ਪਿਆ ਕਹਿਣ ਲੱਗਾ ਕਿ ਅਖਬਾਰ ਪੜ ਰਹਿਣ ਦਿਓ ਧਿਆਨ ਦੇ ਨਾਲ ਪੜ ਰਹਿਣੇ ਮੈਂ ਪੜ ਪੜ ਕੇ ਤੇ ਹੌਕਾ ਜਿਹਾ ਲੰਮਾ ਜਿਹਾ ਲੈ ਕੇ ਉਹ ਅਖਬਾਰ ਰੱਖ ਦਿੱਤਾ ਨੇਤਰਾਂ ਵਿੱਚ ਹੰਝੂ ਪੜ ਕੇ ਕਿਹਾ ਕਿ ਇਹ ਸੱਚੇ ਪਾਤਸ਼ਾਹ ਉਹ ਬਖਸ਼ਿਸ਼ਾਂ ਤੇ ਰਹਿਮ ਤਾਂ ਫਿਰ ਵੀ ਕਦੇ ਕਰੇਗਾ ਇਹ ਕਾਢਾ ਅੱਜ ਦੇ ਦਿਨ ਜਿਹੜਾ ਸਾਨੂੰ ਪਿਆ ਇਹ ਕਦੇ ਪੂਰਾ ਕਰੇਗਾ ਕਦੇ ਤੇਰੀ ਬਖਸ਼ਿਸ਼ ਤੇ ਕਿਰਪਾ ਹੋਵੇ ਕਿ ਸਾਡੇ ਤੇ ਫਿਰ ਪੁੱਛ ਲਿਆ ਕਿ ਸ਼ੇਰ-ਏ-ਪੰਜਾਬ ਫਿਰ ਦੁਬਾਰਾ ਨਹੀਂ ਕਦੇ ਜਮ ਸਕਦਾ ਉਹ ਜਮਨਾਬ ਤੱਕ ਸਾਡੇ ਕੇਸ ਵੀ ਨਹੀਂ ਸ਼ਾਮ ਦੁਬਾਰਾ ਨਹੀਂ ਝੁਲ ਸਕਦੇ ਆਪਣੇ ਲੜਕੇ ਨੂੰ ਰੋਂਦੇ ਨੂੰ ਚੁੱਪ ਕਰਾਉਣ ਵਾਸਤੇ ਪਠਾਣੀਆਂ ਫਿਰ ਨਾ ਦੁਬਾਰਾ ਕਹਿਣ ਗਿਆ ਕਿ ਹਰਗਿਆ ਆਇਆ ਨਲੂਆ ਆਇਆ ਸਾਡਾ ਉਹ ਦਬਦਬਾ ਫੇਰ ਉਹ ਸਿਰਫ ਇੱਕ ਤੰਤ ਇਹ ਤਸਬ ਜੜਦੀਆਂ ਕਲਮ ਚ ਕਦੇ ਹੋਵੇਗਾ ਕਿ ਨਹੀਂ ਹੋਵੇਗਾ ਸੋ ਇਹ ਵੇਖ ਕੇ ਉਹਨਾਂ ਲੋਕਾਂ ਦੇ ਚਿੱਤ ਵਿੱਚ ਵੀ ਸੋ ਮਹਾਰਾਜ ਦੇ ਆਪ ਤੇ ਨੇਤਰਾਂ ਵਿੱਚ ਉਹ ਵੀ ਜਲ ਪਾਰਾ ਹੈ ਮੰਨਣਾ ਪਿਆ ਉਹਨਾਂ ਲੋਕਾਂ ਦੇ ਤਾਂ ਹੀ ਕਿ ਅੱਜ ਅਸੀਂ ਸੋ ਆਪਣਾ ਧਰਮ ਕਿਧਰੇ ਉਹ ਸਭ ਕੁਛ ਪਾਰੇ ਕਰਕੇ ਆਪਣੀ ਕੇਵਲ ਪ੍ਰਭਤਾ ਤੇ ਚੌਬਰਤਾ ਨੂੰ ਕੇਵਲ ਮੁੱਖ ਰੱਖੀ ਫਿਰਦੇ ਆ ਅਸੀਂ ਕਹਿੰਦੇ ਆ ਭਾਵੇਂ ਅਸੀਂ ਕੋਈ ਬਣ ਜਾਈਏ ਭਾਵੇਂ ਅਸੀਂ ਕੁਛ ਬਣ ਜਾਈਏ ਸਾਡਾ ਨਿਸ਼ਚਾ ਬੜਾ ਪਤਲਾ ਤੇ ਪੋਲਾ ਜਿਆ ਜਿੱਦ ਮਰਜ਼ੀ ਕੋ ਸਾਨੂੰ ਛੇੜੇ ਮਾਰ ਕੇ ਲਾਈ ਫਿਰੇ ਵੇਖਿਓ ਉਸ ਮੌਕੇ ਤੇ ਕਿਆ ਕਿ ਸ਼ੇਰੇ ਪੰਜਾਬ ਤਨਸੀ ਤੂੰ ਅੱਜ ਵਿਚਾਰ ਕੇ ਵੇਖੀਏ ਅੱਜ ਯਤਨ ਕੀਤਾ ਸੀ ਕਿ 300 ਸਾਲਾ ਸ਼ਹੀਦੀਪੁਰਬ ਦਾ ਸਾਲ ਹੈ ਇਸ ਸਾਲ ਦੇ ਵਿੱਚ ਰਾਗੀ ਤਾੜੀ ਕਵੀ ਤੇ ਪ੍ਰਚਾਰਕ ਜਿਹੜੇ ਸਿੰਘ ਨਾਮ ਵਾਲੇ ਨੇ ਬੇਅਮਕੀਏ ਨਹੀਂ ਰਹਿਣ ਦੇਣਾ ਇਹ ਕੋਈ ਅੰਮ੍ਰਿਤਧਾਰੀ ਹੈ ਤੇ ਸ਼ਰਾਬ ਪੀਂਦਾ ਤੋਂ ਉਹਨੂੰ ਨਹੀਂ ਬੋਲਣ ਦੇਣਾ ਇਸੇ ਤਰ੍ਹਾਂ ਗੱਲ ਚੱਲਦੀ ਚੱਲਦੀ ਉਸਾਂ ਤੱਕ ਗਈ ਇਹ ਦਿੱਤਾ ਕਿ ਜੇ ਸਾਡੀਆਂ ਕਮੇਟੀਆਂ ਜਿਹੜੀਆਂ ਮੁੱਖ ਤੋਂ ਮੁੱਖ ਨੇ ਜਾਂ ਸਾਡੇ ਵੱਡੇ ਵੱਡੇ ਜਥੇਦਾਰ ਤੇ ਪ੍ਰਧਾਨ ਨੇ ਸੋ ਕਿਸੇ ਵੀ ਸੰਸਥਾ ਦੇ ਤੇ ਕਿਸੇ ਵੀ ਸ਼ਹਿਰ ਦੇ ਵਿੱਚ ਕਿਸੇ ਵੀ ਗੁਰਦੁਆਰੇ ਦੇ ਕਿਸੇ ਵੀ ਥਾਂ ਦੇ ਉਹਨਾਂ ਪੈਂਦੀਆਂ ਕਲਾ ਵਾਲੇ ਕਦੇ ਵੇਖ ਕੇ ਪ੍ਰਸੰਨ ਨਹੀਂ ਹੋਣਾ ਚੜ੍ਹਦੀਆਂ ਕਲਾ ਵਿੱਚ ਨਹੀਂ ਹੋਣਾ ਯਤਨ ਕਰਨਾ ਹੈ ਤਾਂ ਅੱਜ ਸੋਚਾਂ ਪੈ ਗਈਆਂ ਵਿਚਾਰਾ ਮਨ ਵਿੱਚ ਕਰਨ ਲੱਗ ਪਿਆ ਇਹ ਕੂਰਤਾਈਆਂ ਤੇ ਕਮੀਆਂ ਕਿਵੇਂ ਦੂਰ ਹੋਣਗੀਆਂ ਵੱਡੇ ਤੋਂ ਵੱਡਾ ਬੰਦਾ ਕਿ ਛੋਟੇ ਤੋਂ ਛੋਟਾ ਮੇਰੇ ਵਰਗਾ ਵੀ ਜਿਹੜਾ ਕੋਈ ਜੇ ਕੋਈ ਗਲਤੀ ਕਰ ਬੈਠਦਾ ਹੈ ਫਿਰ ਉਹਤੀ ਮਵਾਹੀ ਮੰਗਣ ਲੱਗਿਆ ਬੜੀਆਂ ਭਾਰੀ ਝਿਜਕਾਂ ਤੇ ਇਧਰ ਉਧਰ ਦੀਆਂ ਗੱਲਾਂ ਕਿਵੇਂ ਪਰਦਾ ਪੋਸ਼ੀ ਹੋ ਜਾਵੇ ਮੇਰਾ ਪਰਦਾ ਨਾ ਖੁੱਲ ਜਾਂਦਾ ਹੋਵੇ ਅੰਦਰ ਮੇਰੇ ਜਿਹੋ ਜਿਹਾ ਮਰਜੀ ਆ ਗੰਧ ਪੈਲਾ ਬਾਹਰ ਮੈਂ ਆਪਣੀਆਂ ਪੁਸ਼ਾਕਾਂ ਪਾ ਕੇ ਤੇ ਆਪਣਾ ਬਾਹਰਲਾ ਜਿਹੜਾ ਰੂਪ ਹੈ ਪੇਖ ਬਣਾ ਕੇ ਉਹਨਾਂ ਕ੍ਰਿਤੀਆਂ ਨੂੰ ਮੈਂ ਆਪਣੇ ਅੰਦਰ ਦਬਾਈ ਰੱਖਾਂ ਮੇਰੇ ਅਗੁਣਾ ਦਾ ਲੋਕਾਂ ਨੂੰ ਪਤਾ ਨਾ ਲੱਗ ਜਾਵੇ ਅੱਜ ਇਹ ਕਮੀ ਖਾਲਸਾ ਜੀ ਸਾਡੇ ਵਿੱਚ ਆ ਗਈ ਹੈ ਤради ਸਿਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਵਰਸੀ ਜੇ ਅਸੀਂ ਚੇਤੇ ਕਰੀਏ ਤਾਂ ਸਿੱਖਿਆ ਮਿਲਦੀ ਹੈ ਕਿ ਆਪਣਾ ਪਰਮਾਨੰਤ ਅਨਛੀ ਗੁਰੂ ਕਾ ਸਮਝਣਾ ਹੈ ਸਤਗੁਰੂ ਜੀ ਪੁਰਾਤਤਵ ਬਚਾ ਕੇ ਰੱਖਣ ਪਰ ਜੇ ਕਿਸੇ ਪਾਸੋਂ ਹੋ ਜਾਵੇ ਤਾਂ ਹੱਥ ਜੋੜ ਕੇ ਗਾਲ ਚ ਪੱਲਾ ਪਾ ਕੇ ਸਿੱਖੋ ਜਾਵੇ ਬੇਨਤੀ ਕਰੇ ਕਿ ਖਾਨਸਾ ਜੀ ਮੈਨੂੰ ਕਿਰਪਾ ਕਰਕੇ ਬਖਸ਼ ਲਓ ਇੱਥੇ ਭਾਵੇਂ ਮੈਨੂੰ ਤੇਲ ਦੇ ਕੜਾਏ ਵਿੱਚ ਤੁਸੀਂ ਤਲਦੇ ਹੋ ਇੱਥੇ ਭਾਵੇਂ ਘੋੜੋਂ ਮਾਰੋ ਮਾਰ ਕੇ ਮੇਰੇ ਉੱਪਰ ਪਾ ਲਓ ਇੱਥੇ ਜੋ ਮਰਜੀ ਤਰਖਾਨ ਆ ਲੋ ਜੋੜੇ ਚੜਵਾ ਲੋ ਝੂਠੇ ਪਾਂਡੇ ਮੰਜਾ ਲੋ ਪਰ ਮੈਨੂੰ ਜੰਮਦੂਤਾਂ ਦੇ ਵਾਸਨਾ ਪਹਿਣਦੇ ਆ ਜੇ ਸੋ ਖਾਲਸ ਹੈ ਜੀ ਇਹ ਸਾਡੇ ਵਿੱਚ ਕਮੀ ਆ ਗਈ ਬੜੀ ਪਹਾਰੀ ਤੇ ਇਸ ਕਮੀ ਦਾ ਕਾਰਨ ਅੱਜ ਤੈਂਦੀ ਕਲਾ ਹੈ ਸਾਡੀ ਇੱਕੋ ਇੱਕ ਤੈਂਦੀ ਕਲਾ ਦਾ ਕਾਰਨ ਹੈ ਸਾਡੇ ਅੰਦਰ ਧਰਮ ਦਿੜ ਤੇ ਪਰਪੱਕ ਨਹੀਂ ਰਹਿ ਗਿਆ ਸਾਡੇ ਵਿੱਚ ਸਿੱਖੀ ਮਾਦਾ ਬਹੁਤ ਬੜਾ ਭਾਰੀ ਘਟ ਗਿਆ ਲਾਲਚ ਵਿੱਚ ਅਸੀਂ ਫਸ ਗਿਆ ਝੂਠੀ ਪ੍ਰਭਤਾ ਤੇ ਬਿੜਾਈ ਸਾਨੂੰ ਪ੍ਰਾਪਤ ਹੋ ਜਾਵੇ ਕਿਧਰੇ ਗੁਰੂ ਕੀ ਸਿੱਖਿਓ ਕਿਧਰੇ ਸਾਡਾ ਧਰਮ ਕਿਧਰੇ ਰਾਤ ਮਰਯਾਰਾ ਜਰੂਰ ਮਰਦੀ ਰਹਿ ਜਾਵੇ ਅੱਜ ਇਹ ਕਮੀਆਂ ਤੇ ਊਂ ਤਾਈਆਂ ਦਾ ਕਾਰਨ ਹੈ ਕਿ ਅਸੀਂ ਟੈਂਡੀਆਂ ਕਲੱਬਾਂ ਵੱਲ ਜਾ ਰਹੇ ਹਾਂ ਔਰ ਅਣਮਤੀਏ ਲੋਕ ਜਿਹੜੇ ਹਨ ਸੋ ਉਹਨਾਂ 'ਚ ਚੜ੍ਹ ਮਚ ਰਹੀ ਹੈ ਉਹ ਜੋ ਮਰਜੀ ਪ੍ਰੀਤियां ਮਦਫੇਦੀਆਂ ਕਰੀ ਜਾਣ ਸੋ ਉਹਨਾਂ ਨੂੰ ਰੋਕਣਾ ਤੇ ਸਾਹਮਣਾ ਭਾਵੇਂ ਗੁਰੂ ਤੇ ਚਾਰੇ ਕਦੇ ਵੀ ਨਿਆਸੇ ਤੇ ਬਿਹੌਸਲੇ ਨਹੀਂ ਚਾਹ ਦੀ ਕਲੱਬ ਡਟਣਾ ਤੋ ਜੋ ਪੁੱਤਰ ਦੇ ਦੇ ਕੇ ਗੁਰੂਪੰਥ ਤੇ ਗੁਰੂ ਘਰ ਦੀ ਚੜ੍ਹਦੀ ਕਲਾ ਹਰ ਮੌਕੇ ਚਾਹ ਰਹੇ ਹਾਂ ਔਰ ਇਹ ਵੱਡੀ ਭਾਰੀ ਜਿਹੜੀ ਕਹਾਟ ਹੈ ਇਸ ਨੂੰ ਸਭ ਨੂੰ ਸੱਚੇ ਪਾਤਸ਼ਾਹ ਕਿਰਪਾ ਕਰੇ ਸਾਡੇ ਅੰਦਰੋਂ ਦੂਰ ਕਰਾਉਣ ਤੇ ਇੱਕ ਇੱਕ ਸਿੰਘ ਸ਼ੇਰੇ ਪੰਜਾਬ ਬਣੇ ਤੇ ਗੱਜੇ ਸ਼ੇਰੇ ਪੰਜਾਬ ਕੁਰਸੀਆਂ ਨਾਲ ਨਹੀਂ ਬਣਿਆ ਜਾਣਾ ਸ਼ੇਰੇ ਪੰਜਾਬ ਖੂਨ ਨਾਲ ਬਣਿਆ ਜਾਣਾ ਸ਼ੇਰੇ ਪੰਜਾਬ ਗੁਰੂ ਕੀ ਸਿੱਖੀ ਕਮਾਇਆ ਬਣਿਆ ਜਾਣਾ ਅੰਦਰੋਂ ਤੇ ਬਾਹਰੋਂ ਸਾਰੇ ਗੁਰੂ ਕੇ ਸਿੱਖ ਹੋਈਏ ਜੇ ਇਹ ਕਿਹਾ ਜਾਵੇ ਕਿ ਅਮਰਤ ਛਕਾ ਕੇ ਸਭ ਸਿੰਘਾਂ ਨੂੰ ਵਿਗਾੜ ਰਹਾ ਹੈ ਤਿਆਰਪੁਰ ਪਿਆਰ ਕਰ ਰਹਾ ਹੈ ਐ ਸ਼ੇਰ ਪੰਜਾਬ ਪੁਣਾ ਕਦੇ ਵੀ ਨਹੀਂ ਹੋਵੇਗਾ ਸੋ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ ਮੇਰਾ ਕੰਮ ਤੇ ਰਹਿਮਤਾ ਕਰਨ ਸਾਡੇ ਅੰਦਰ ਸਿੱਖੀ ਰੋਮ ਰੋਮ ਦੇ ਵਿੱਚ ਧਸ ਜਾਵੇ ਸਵਾਸ ਸਵਾਸ ਗੁਰੂ ਕੀ ਬਾਣੀ ਪੜਿਆ ਕਰੀਏ ਪੰਜ ਅਕਸਰ ਦੀ ਰਹਿਤ ਸਾਡਾ ਜੀਵਨ ਬਣ ਜਾਵੇ ਬਾਣੀ ਸਾਡੀ ਜ਼ਿੰਦਗੀ ਦਾ ਆਸਰਾ ਬਣ ਜਾਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਦਿੜ ਮੇਚਾ ਹੋ ਜਾਵੇ ਸਰਬੋਤਮ ਜੀ ਮੇਰ ਹੋਵੇ ਲੋਭਨ ਕੀਆ ਮਢਿਆਈਆਂ ਬੈ ਸੰਤ ਪਰ ਪਾਗੋ ਸੋ ਜੋ ਮਿਲਿਆ ਪਿਆਰਾ ਆਪਣਾ ਤਿਉ ਬੋਲ ਕਰਾ ਗੋ ਐਸੀ ਬਖਸ਼ਿਸ਼ ਹੋ ਜਾਵੇ ਇਹ ਦੁਨੀਆਂ ਦੀਆਂ ਮਢਿਆਈਆਂ ਸੋ ਇਹ ਅੱਗ ਵਿੱਚ ਸਾੜ ਦਈਏ ਸੋ ਇਹਨਾਂ ਸੜਨ ਜੋਗੀਆਂ ਨੇ ਪਰਮੇਸ਼ਰ ਦੇ ਨਾਲੋਂ ਸਾਨੂੰ ਜੁੜੂਰ ਕਰ ਦਿੱਤਾ ਹੈ ਸੱਚੇ ਪਾਤਸ਼ਾਹ ਕਿਰਪਾ ਕਰਨ ਬਖਸ਼ਿਸ਼ਾਂ ਤੇ ਮੇਰਾਂ ਕਰਨ ਫਿਰ ਉਹ ਜੀਵ ਬਚੱਖਾਂ ਵਾਲਾ ਚੜ੍ਹਦੀਆਂ ਕਲਾਂ ਵਾਲਾ ਸਾਡੇ ਕੋਲ ਆਵੇ ਸਾਨੂੰ ਸਮਾਸੀ ਇਸ ਮੌਕੇ ਤੇ ਜੇ ਕਿਤੇ ਦੀਵਾਲੇ ਦਾ ਮੇਲਾ ਆ ਗਿਆ ਤਾਂ ਖਾਲਸੇ ਨੇ ਦਿੱਲੀ ਦਾ ਤਖਤ ਛੱਡ ਦਿੱਤਾ ਸੋ ਕਹਿੰਦੇ ਚਲੋ ਚੱਲ ਕਿਸ ਦੀਵਾਲੀ ਤੇ ਦਰਸ਼ਨ ਕਰ ਆਈਏ ਅੰਮ੍ਰਿਤ ਸਰੋਵਰ ਚ ਚੁਬੇ ਲਾ ਆਈਏ ਨਿੱਤ ਅਰਦਾਸ ਸੱਚੇ ਪਾਤਸ਼ਾਹ ਸ੍ਰੀ ਅੰਮ੍ਰਿਤਪਾਲ ਸਾਹਿਬ ਦੇ ਦਰਸ਼ਨ ਇਸ਼ਾਨ ਬਖਸ਼ੋ ਤੇ ਦਿੱਲੀ ਦਾ ਰਾਜ ਜਦੋਂ ਜੀ ਕਰੇਗਾ ਉਸੇ ਮੌਕੇ ਤੇ ਆ ਕੇ ਲੈ ਲਵਾਂਗੇ ਦਿੱਲੀ ਦਾ ਰਾਜ ਇੱਕ ਉਸ ਮੌਕੇ ਤੇ ਗੁਰੂ ਕੀ ਸਿੰਘਾਂ ਵਾਸਤੇ ਬਹੁਤ ਛੋਟੀ ਤੇ ਮਾਮੂਲੀ ਜਿਹੀ ਗੱਲ ਕਿ ਤਿਆਗੀਆਂ ਵਾਸਤੇ ਪਰ ਸੋ ਇੱਥੇ ਆਉਣਾ ਜਦੋਂ ਮਰਜ਼ੀ ਜਾ ਕੇ ਫਿਰ ਦਿੱਲੀ ਦਾ ਰਾਜ ਸੰਭ ਲੈਣਾ ਪਰ ਤਿਆਗ ਸੀ ਮਨ ਦੇ ਵਿੱਚ ਤਿਆਗ ਸੀ ਹਰਿਮੰਦਰ ਸਾਹਿਬ ਦੇ ਨਾਲ ਸੋ ਸਿਲਕ ਸੀ ਰਾਜ ਦਾ ਸੁਨੋ ਵਰਨਾ ਤੇ ਸਭ ਉੱਪਰੇ ਪਾਪ ਕੁਮਾਰ ਤੇ ਬਾਣੀ ਦਾ ਨੇਮ ਗੁਰਸਿੱਖੀ ਦਾ ਟੀਮਰ ਇਹ ਆਦਰਸ਼ ਸੀ ਉਸ ਮੌਕੇ ਤੇ ਅੱਜ ਸਾਡੇ ਪਾਸੋਂ ਗੋਲ ਇਹ ਦੂਰ ਹੋ ਰਹਿਣੇ ਨਿਰਵਰਤ ਹੋ ਰਹਿਣੇ ਤਿਆਗ ਅੱਜ ਦਾ ਸਿੱਖ ਜਿਹੜਾ ਇਹਨਾਂ ਗੁਣਾਂ ਦੇ ਧਾਰਨੇ ਹੋਣ ਦੀ ਬਜਾਏ ਸੋ ਤਿਆਗੀ ਇਹਨਾਂ ਗੁਣਾਂ ਦਾ ਬਣ ਰਿਹਾ ਹੈ ਚਾਹੀਦਾ ਸੀ ਤਿਆਗਣਾ ਤਿਆਗਣ ਲਈ ਕਾ ਕਾਮ ਕਰੋ ਲੋਕ ਤਿਆਗਣਾ ਸੋ ਗੁਰੂ ਕਰਦੀ ਸੇਵਾ ਚ ਤਨਮਨ ਸਾਨਿਪੁਰਵਾ ਹਮੇਸ਼ਾ ਗੁਰੂ ਕੀ ਸਿੱਖੀ ਨੂੰ ਵਧਾਉਣ ਦਾ ਹਰ ਹੀਲੇ ਹਰ ਬਹਾਨੇ ਯਤਨ ਕਰਨਾ ਸਵਾਸ ਸਵਾਸ ਰੋਮ ਰੋਮ ਦਿਨ ਕੜੀ ਪਾਲ ਮਹੀਨੇ ਤੇ ਸਾਲ ਗੁਰੂ ਕੇਸ਼ ਸਿੰਘਾ ਨੇ ਇਸੇ ਪਾਸੇ ਵੱਲ ਸਫਲੇ ਹੋਣੇ ਚਾਹੀਦੇ ਹਨ ਸੋ ਸੱਚੇ ਪਾਤਸ਼ਾਹ ਸਾਡੇ ਪਿਤੇ ਰੰਗ ਕਰਨੇ ਛੇ ਪੰਜਾਬ ਮਹਾਰਾਜ ਜਨਜੀਤ ਸਿੰਘ ਦੀ ਵਰਸੀ ਚੇਤੇ ਆਉਣ ਤੋਂ ਸੋ ਇਨੀ ਇੱਕ ਬੇਨਤੀਆਂ ਕੀਤੀਆਂ ਹਨ ਸੁਣਾ ਸਤਿਗੁਰੂ ਅਰਜਨ ਸਾਹਿਬ ਆਪਣੇ ਪਿਆਰੇ ਸਿੱਖਾਂ ਤੇ ਕਿਹਦੀਆਂ ਰਹਿਮਤਾਂ ਬਖਸ਼ਿਸ਼ਾਂ ਕਰ ਰਹੇ ਹਨ ਵਾਹਿਗੁਰੂ ਸਾਹਿਬ ਜੀ